ਹਾਂਜੀ ਦੋਸਤੋ, ਭੰਗੂ ਪ੍ਰਾਪਰਟੀ ਬਠਿੰਡਾ ਵਿੱਚ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਜਿਹੜੀ ਕੋਠੀ ਆਪਾਂ ਵੇਖਾਂਗੇ, ਮਤੀਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ ਦੋ ਸੌ ਗਜ ਦੀ ਕੋਠੀ ਹੈ। ਸੋ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਦੋ ਸੌ ਗਜ ਦੇ ਵਿੱਚ ਇਹ ਕੋਠੀ ਜਿਹੜੀ ਹੈ ਬਣੀ ਹੋਈ ਹੈ, ਬਹੁਤ ਹੀ ਸ਼ਾਨਦਾਰ ਕੋਠੀ ਹੈ, ਡਬਲ ਸਟੋਰੀ ਹੈ। ਸੋ ਦੋ ਬਾਥਰੂਮ ਬਣੇ ਹੋਏ ਆ, ਦੋ ਬੈੱਡਰੂਮ ਬਣੇ ਹੋਏ ਆ, ਖੁੱਲ੍ਹਾ ਡੁੱਲਾ ਪੋਰਚ ਆ। ਅੱਗੇ ਵੀ ਕਾਫੀ ਜਿਹੜੀ ਹੈ ਜਗ੍ਹਾ ਛੱਡੀ ਹੋਈ ਹੈ ਤੇ ਪੋਰਚ ਦੇ ਵਿੱਚ ਦੀ ਆਪਾਂ ਦੇਖ ਰਹੇ ਹਾਂ ਪੌੜੀਆਂ ਚੜ੍ਹੀਆਂ ਹੋਈਆਂ। ਸੋ ਸਾਰੀ ਕੋਠੀ ਦਾ ਕੰਮ ਜਿਹੜਾ ਬਹੁਤ ਵਧੀਆ ਹੋਇਆ ਵੀ ਆ, ਸਾਰੀ ਕੋਠੀ 'ਚ ਪੱਥਰ ਲੱਗਿਆ ਹੋਇਆ। ਸੋ ਇਸ ਵੇਲੇ ਆਪਾਂ ਹੈਗੇ ਆ ਡਰਾਇੰਗ ਰੂਮ ਦੇ ਵਿੱਚ। ਘਰ ਦੇ ਵਿੱਚ ਜਿਹੜਾ ਰੰਗ ਰੋਗਨ ਦਾ, ਪੀਓਪੀ ਦਾ ਕੰਮ ਆ ਜਿਹੜਾ, ਉਹ ਵੀ ਬਹੁਤ ਵਧੀਆ ਹੋਇਆ ਵੀ ਆ, ਤੁਸੀਂ ਖੁਦ ਵੀ ਦੇਖ ਸਕਦੇ ਹੋ। ਸੋ ਬਹੁਤ ਸੋਹਣੀ ਕੋਠੀ ਲੈ ਕੇ ਤੁਹਾਡੇ ਵਾਸਤੇ ਹਾਜ਼ਰ ਹੋਏ ਆ ਮਤੀਦਾਸ ਨਗਰ ਬਠਿੰਡਾ ਸ਼ਹਿਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਰੀ ਕੋਠੀ ਦੇ ਵਿੱਚ ਮਾਰਬਲ ਦਾ ਕੰਮ ਆ ਜਿਹੜਾ ਉਹ ਹੋਇਆ ਵੀ ਆ ਤੇ ਰੋਸ਼ਨੀ ਤੁਸੀਂ ਖੁਦ ਵੀ ਦੇਖ ਸਕਦੇ ਹੋ। ਕਬੜ ਦਾ ਕੰਮ ਆ ਜਿਹੜਾ ਬੈੱਡਰੂਮਾਂ ਦੇ ਵਿੱਚ ਹੋਇਆ ਵੀ ਆ। ਸੋ ਕੋਠੀ ਜਿਹੜੀ ਆ ਖੁੱਲ੍ਹੀ ਤੇ ਰੋਸ਼ਨੀਦਾਰ ਆ, ਹਵਾਦਾਰ ਆ, ਤੁਸੀਂ ਖੁਦ ਵੀ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਜੇਕਰ ਰੇਟ ਦੀ ਗੱਲ ਕਰੀਏ ਤਾਂ ਪੰਜਾਹ ਲੱਖ ਰੁਪਈਆ ਡਿਮਾਂਡ ਕੀਤੀ ਆ ਮਾਲਕ ਨੇ, ਬਾਕੀ ਉਹਦੇ ਵਿੱਚੋਂ ਵੀ ਮਾਣ ਤਾਣ ਹੋ ਜਾਊਗਾ। ਸੋ ਕੋਠੀ ਤੁਸੀਂ ਦੇਖ ਸਕਦੇ ਹੋ, ਕਬੜ ਦਾ ਕੰਮ ਦੋਨੇ ਬੈੱਡਰੂਮਾਂ ਦੇ ਵਿੱਚ ਜਿਹੜਾ ਬਹੁਤ ਵਧੀਆ ਹੋਇਆ ਵੀ ਆ। ਇਸ ਕੋਠੀ ਦੇ ਵਿੱਚ ਟੋਟਲ ਜਿਹੜੇ ਆ ਦੋ ਵਾਸ਼ਰੂਮ ਜਿਹੜੇ ਆ ਉਹ ਬਣੇ ਹੋਏ ਆ ਔਰ ਦੋਨੇ ਬੈੱਡਰੂਮਾਂ ਦੇ ਨਾਲ ਜਿਹੜਾ ਵਾਸ਼ਰੂਮ ਆ ਉਹ ਅਟੈਚ ਵੀ ਆ। ਸੋ ਕੋਠੀਆਂ ਦੇਖਣ ਵਾਸਤੇ ਜਾਂ ਖਰੀਦਣ ਵਾਸਤੇ ਭੰਗੂ ਪ੍ਰਾਪਰਟੀ ਬਠਿੰਡਾ ਤੇ ਤੁਸੀਂ ਜ਼ਰੂਰ ਕੰਟੈਕਟ ਕਰੋ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ ਜੇਕਰ ਤੁਸੀਂ ਘਰ ਮਕਾਨ ਦੀ ਐਡ ਕਰਵਾਉਣੀ ਹੈ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ।